ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਦੇਖੋ ਜੀ, ਅਸੀਂ ਕਾਨੇ ਕੇ ਸਾਰੇ ਨਗਰ ਨੇ ਔਰ ਸਪੋਰਟਸ ਡਿਪਾਰਟਮੈਂਟ ਨੇ, ਕਾਨੇ ਕੇ ਗੌਰਮੈਂਟ ਸਕੂਲ ਦੇ ਸਾਰੇ ਬੱਚਿਆਂ ਨੇ ਇਕੱਠੇ ਹੋ ਕੇ ਅਕਸ਼ਦੀਪ ਦੀ ਅਰਦਾਸ ਕੀਤੀ ਹੈਗੀ ਵੀ ਉਹਦੀ ਕੱਲ੍ਹ ਨੂੰ ਜਿਹੜੀ ਪਰਫਾਰਮੈਂਸ ਆ ਉਹ ਇੱਕ ਨੰਬਰ ਆਵੇ ਅਤੇ ਸਾਡੀ ਅਰਦਾਸ ਜਿਹੜੀ ਕੀਤੀ ਆ ਉਹ ਪੂਰਨ ਹੋਵੇ ਅਤੇ ਪੂਰੇ ਇੰਡੀਆ ਨੂੰ, ਪੂਰੇ ਪੰਜਾਬ ਨੂੰ ਇਸ ਚੀਜ਼ 'ਤੇ ਮਾਣ ਹੋਵੇ। ਦੇਖੋ ਜੀ, ਅੱਜ ਸਾਡੇ ਸਾ- ਸਾਡੇ ਨਗਰ ਤੋਂ ਸਾਰੀਆਂ ਸੰਸਥਾਵਾਂ, ਸਾਰੇ ਕਲੱਬ, ਸ- ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਸਾਰੀਆਂ ਪਾਰਟੀਆਂ ਅਤੇ ਨਗਰ ਪੰਚਾਇਤ ਨੇ ਇੱਕੋ ਕਿਤੇ ਸਾਰੀ ਸਪੋਰਟ ਡਿਪਾਰਟਮੈਂਟ ਨੇ ਆ ਕੇ ਪਰਮਾਤਮਾ ਅੱਗੇ ਅਕਸ਼ੂ ਦੀ ਵਧੀਆ ਗੇਮ ਦੀ ਪਰਫਾਰਮੈਂਸ ਹੋਣ ਲਈ ਅਰਦਾਸ ਕੀਤੀ ਆ ਅਤੇ ਇਹ ਸਾਡੇ ਪਿੰਡ ਦੀ, ਪੂਰੇ ਜ਼ਿਲ੍ਹੇ ਦੀ, ਪੰਜਾਬ ਦੀ ਅਤੇ ਇੰਡੀਆ ਦੀ ਅਰਦਾਸ ਪਰਮਾਤਮਾ ਪੂਰੀ ਕਰੇ ਅਤੇ ਅਕਸ਼ ਨੂੰ ਕੱਲ੍ਹ ਪਰਫਾਰਮੈਂਸ ਬਹੁਤ ਵਧੀਆ ਹੋਵੇ ਅਤੇ ਇੰਡੀਆ ਦੀ ਝੋਲੀ ਇੱਕੋ ਤਿੰਨਾਂ ਚੋਂ ਇੱਕ ਮੈਡਲ ਪਾਵੇ, ਸਾਨੂੰ ਪੂਰੀ ਉਮੀਦ ਹੈ ਜੀ।
ਹਾਂਜੀ, ਮੇਰਾ ਨਾਮ ਜੀ ਜਸਪ੍ਰੀਤ ਸਿੰਘ, ਅ, ਜੱਸੂ ਮੰਡੇਰ, ਐਥਲੈਟਿਕ ਕੋਚ। ਦੇਖੋ ਜੀ, ਸਾਰੇ ਇਹ ਅ, ਅਕਸ਼ਦੀਪ ਹੈ ਜਿਹੜਾ ਪਿੰਡ ਕਾਨੇਕਾ ਦਾ ਜੰਮਪਲ ਹੈ। ਇੱਥੇ ਅੱਜ ਅ, ਕਾਨੇਕਿਆ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਅਫਸਰ ਸਾਹਿਬਾਨ, ਸਮੂਹ ਨਗਰ, ਜਿੰਨੇ ਵੀ ਮਤਲਬ ਲੋਕ ਇੱਥੇ ਜੁੜੇ ਨੇ ਉਹਦੀ ਅਰਦਾਸ ਲਈ ਅਰਦਾਸ ਲਈ ਕਿਉਂਕਿ ਉਹਦੀ ਜਿਹੜੀ ਓਲੰਪਿਕ ਪੈਰਿਸ ਦੇ ਵਿੱਚ ਕੱਲ੍ਹ ਗਿਆਰਾਂ ਵਜੇ ਉਹਦਾ ਇਵੈਂਟ ਸਟਾਰਟ ਹੋਣਾ ਹੈ। ਉਹਦੀ ਅ, ਅਰਦਾਸ ਬੇਨਤੀ ਦੇ ਵਿੱਚ ਵੀ ਪੈਰਿਸ ਓਲੰਪਿਕ ਦੇ ਵਿੱਚ ਉਹ ਉਹ ਗੋਲਡ ਮੈਡਲ ਪ੍ਰਾਪਤ ਕਰੇ ਅਤੇ ਪੰਜਾਬ ਅਤੇ ਭਾਰਤ ਦੀ ਝੋਲੀ ਮੈਡਲ ਪਾਵੇ। ਦੇਖੋ ਸਰ, ਜਿੰਨਾ ਇੱਥੇ ਦੇਖਣ ਨੂੰ ਮਿਲਿਆ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਪੂਰੇ ਪੰਚਾਇਤ ਤੋਂ ਅਤੇ ਜਿਹੜੇ ਅਸ- ਅਫਸਰ ਸਾਹਿਬਾਨ, ਜ਼ਿਲ੍ਹਾ ਖੇਡ ਅਫਸਰ ਅਤੇ ਕੋਚ ਸਾਹਿਬਾਨ ਇਕੱਠੇ ਹੋਏ ਨੇ, ਇਹ ਇੱਕ ਅ, ਸਾਂਝੀਵਾਲਤਾ ਦਾ ਸੰਦੇਸ਼ ਵੀ ਹੈ ਨਾਲ। ਦੇਖੋ ਜੀ, ਜੇ ਅਸੀਂ ਜਿਵੇਂ ਅਸੀਂ ਪਹਿਲਾਂ ਰਾਂਚੀ ਦੇ ਵਿੱਚ ਅ, ਇੰਡੀਆ ਰਿਕਾਰਡ ਕੀਤਾ ਹੈ, ਅ, ਇੱਕ ਘੰਟਾ ਉੱਨੀ ਅ, ਮਿੰਟਾਂ ਦਾ, ਜੇ ਅਸੀਂ ਉਹ ਰੇਸ ਨੂੰ ਰਿਪੀਟ ਕਰਦੇ ਹਾਂ ਤਾਂ ਡੈਫੀਨੇਟਲੀ ਅਸੀਂ ਪਹਿਲੇ ਤਿੰਨਾਂ ਦੇ ਵਿੱਚ ਸਾਡਾ ਪੈਰਿਸ ਤੋਂ ਮੈਡਲ ਪੱਕਾ ਹੈ। ਅ, ਸ਼ੁਭਕਾਮਨਾ ਮੈਂ ਇਹ ਹੈ ਵੀ ਕੱਲ੍ਹ ਦੀ ਜਿਹੜੀ ਰੇਸ ਹੈ ਉਹ ਮਤਲਬ ਇੱਕ ਪੂਰੇ ਕੰਟਰੋਲ ਦੇ ਨਾਲ ਅਤੇ ਇੱਕ ਆਪਣੇ ਆਪ ਨਾਲ ਅ, ਮਤਲਬ ਕਰਕੇ, ਕਿਉਂਕਿ ਪ੍ਰੈਕਟਿਸ ਉਹਨੇ ਬਹੁਤ ਵਧੀਆ ਕੀਤੀ ਹੋਈ ਹੈ। ਸੋ ਇਹ ਅ, ਉਹਨੂੰ ਸ਼ੁਭਕਾਮਨਾ ਮੈਂ ਕਿ ਉਹ ਪੈਰਿਸ ਦੇ ਵਿੱਚੋਂ ਮੈਡਲ ਲੈ ਕੇ ਆਏ।
ਅੱਜ ਕੀ ਨਾਮ ਤੁਹਾਡਾ ਜੀ?
ਰੁਪਿੰਦਰ ਕੌਰ। ਹਾਂਜੀ, ਸਭ ਤੋਂ ਵੱਡਾ ਤਾਂ ਸਭ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਮੈਂ, ਸਾਰੇ ਨਗਰ ਦਾ। ਸਭ ਤੋਂ ਵੱਡੀ ਤਾਂ ਖੁਸ਼ੀ ਸਾਨੂੰ ਇਹ ਹੋਈ ਹੈ, ਸਾਡਾ ਛੋਟੇ ਜਿਹੇ ਘਰ ਵਿੱਚੋਂ ਉੱਠ ਕੇ ਬੱਚਾ ਅਤੇ ਬਹੁਤ ਸਧਾਰਨ ਮੱਧ ਵਰਗ ਬੱਚਾ ਹੈਗਾ, ਪਰਿਵਾਰ ਦਾ ਸਾਡਾ ਬੱਚਾ ਹੈਗਾ, ਅਤੇ ਓਲੰਪਿਕ ਵਿੱਚ ਕੁਆਲੀਫਾਈ ਹੋ ਕੇ ਉਸ ਵਿੱਚ ਭਾਗ ਲੈ ਰਿਹਾ, ਜੋ ਕਿ ਪੈਰਿਸ ਵਿੱਚ ਅੱਜ ਓਲੰਪਿਕ ਖੇਡਾਂ ਹੋ ਰਹੀਆਂ ਨੇ। ਅਤੇ ਉਸ ਤੋਂ ਬਾਅਦ ਅਸੀਂ ਅੱਗੇ ਅਸੀਂ ਤਾਂ ਪੇਰੈਂਟਸ ਹਾਂ, ਅਸੀਂ ਤਾਂ ਧੰਨਵਾਦ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂਗੇ, ਸਾਡਾ ਜੋ ਇੰਨਾ ਲਾਇਕ ਬੱਚਾ ਇਸ ਮੁਕਾਮ 'ਤੇ ਪਹੁੰਚਿਆ ਗਾ। ਅੱਜ ਸਾਰੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ, ਜੋ ਸਾਡੇ ਨਾਲ ਸਾਰਿਆਂ ਨੇ ਮਿਲ ਕੇ ਇਹੀ ਅਰਦਾਸ ਕੀਤੀ ਹੈ ਕਿ ਬੱਚਾ ਕੱਲ੍ਹ ਨੂੰ ਮੈਡਲ ਲੈ ਕੇ ਆਵੇ, ਅਤੇ ਸ਼ੁਭ ਕਾਮਨਾਵਾਂ ਸਾਰਿਆਂ ਦੀਆਂ ਨਾਲ ਰਹਿਣ ਬੱਚੇ ਦੇ।
ਬਹੁਤ ਜ਼ਿਆਦਾ ਉਤਸ਼ਾਹ ਗਾ ਜੀ। ਅੱਜ ਦੇਖਣ ਵਿੱਚ ਮਿਲ ਰਿਹਾ ਹੈਗਾ ਕਿ ਸਾਰੇ ਪਿੰਡ ਦੇ ਲੋਕ ਆ ਜਿਹੜੇ ਸਾਡੇ ਨਾਲ ਖੜ੍ਹੇ ਆ, ਸਾਰੇ ਜ਼ਿਲ੍ਹੇ ਦੇ, ਅਤੇ ਅਤੇ ਸਾਰਾ ਪੰਜਾਬ ਇਹੀ ਦੁਆਵਾਂ ਕਰ ਰਿਹਾ ਹੈਗੇ ਕੱਲ੍ਹ ਨੂੰ ਅਕਸ਼ਦੀਪ ਓਲੰਪਿਕ ਵਿੱਚ ਮੈਡਲ ਜ਼ਰੂਰ ਪ੍ਰਾਪਤ ਕਰੇ।
ਮੇਰਾ ਨਾਮ ਤਰਸੇਮ ਸਿੰਘ ਕਾਨੇਕੇ, ਚੇਅਰਮੈਨ ਮਾਰਕੀਟ ਕਮੇਟੀ ਤਪਾ ਜੀ। ਸੋ ਪਿੰਡ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ ਜੀ, ਜਿਹੜਾ ਅਕਸ਼ਦੀਪ ਜੀ ਸਾਡੇ ਪਿੰਡ ਦੇ ਨੌਜਵਾਨ ਪੱਚੀ ਸਾਲਾ ਪੈਰਿਸ ਦੇ ਵਿੱਚ ਓਲੰਪਿਕ ਵਾਸਤੇ ਉਹਨਾਂ ਦੀ ਸਿਲੈਕਸ਼ਨ ਹੋਈ ਹੈ। ਸੋ ਸਾਰਾ ਪਿੰਡ ਅੱਜ ਖੁਸ਼ੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਓਲੰਪਿਕ ਤੋਂ ਪੈਰਿਸ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਦੇਸ਼ ਦੀ ਝੋਲੀ ਦੇ ਵਿੱਚ ਪਾਉਣ ਅਤੇ ਪਿੰਡ ਦਾ ਨਾਮ ਹੋਰ ਰੌਸ਼ਨ ਕਰਨ ਤੇ ਹੋਰ ਬੁਲੰਦੀਆਂ ਤੇ ਪਹੁੰਚਣ। ਜਿਸ ਤਰ੍ਹਾਂ ਉਹਨਾਂ ਦੇ ਮਾਤਾ ਜੀ ਤੇ ਫਾਦਰ ਸਾਹਿਬ ਟਰਾਈਡੈਂਟ ਦੇ ਵਿੱਚ ਜੌਬ ਕਰਦੇ ਨੇ, ਪਹਿਲਾਂ ਉਹ ਆਪ ਵੀ ਗੇਮ ਦੇ ਵਿੱਚ ਇੰਟਰਸਟਡ ਸੀ। ਅਕਸ਼ਦੀਪ ਨੂੰ ਵਾਕ ਦੇ ਵਿੱਚ ਇੰਟਰਸਟ ਬਣਿਆ ਤੇ ਬਹੁਤ ਜ਼ਿਆਦਾ ਮਿਹਨਤ ਕਰਕੇ ਇੱਕ ਆਮ ਘਰ ਦੇ ਵਿੱਚੋਂ ਨੌਜਵਾਨ ਉੱਠ ਕੇ ਅੱਜ ਪੰਜਾਬ ਦੇ ਵਿੱਚੋਂ ਉਹ ਕੱਲਾ ਜਿਹੜਾ ਵਾਕ ਰੇਸ ਦੇ ਵਿੱਚ ਉਹਦੀ ਸਿਲੈਕਸ਼ਨ ਹੋਈ ਹੈ ਓਲੰਪਿਕ ਲਈ, ਉਹ ਅਕਸ ਲਈ ਵੱਡੇ ਮਾਣ ਵਾਲੀ ਗੱਲ ਹੈ। ਤੋ ਆਸ ਕਰਦੇ ਆ ਕਿ ਉਹ ਓਲੰਪਿਕ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕਰਨ।